हम्म इंजन से काम करते हैं कौन कौन करता है हम्म हाँ राजी है ना कोई नहीं ਸਰ ਜਿਹੜੇ ਪੀਜੀ ਮਾਲਕ ਹੈਗੇ ਆ ਡਾਟਾ ਵਗੈਰਾ ਉਹਨਾਂ ਦਾ ਕਿਸ ਤਰ੍ਹਾਂ ਜਿਹੜਾ ਹੈਗਾ ਕੌਣ ਕਿੱਥੇ ਰਹਿ ਰਿਹਾ ਹੈਗਾ ਵਾ ਤੇ ਇਸ ਚੀਜ਼ ਦੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤਾਂ ਜਾਰੀ ਕਰਦੇ ਹੋ ਦੇਖੋ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਚੀਜ਼ਾਂ ਆ ਜੀ ਜਿਹੜੇ ਤੇ ਫੋਰਨ ਨੈਸ਼ਨਲਸ ਹੈਗੇ ਉਹਨਾਂ ਦੀ ਰਿਸਟ੍ਰਿਬਿਊਸ਼ਨ ਕਰਾਉਣਾ ਨਮਾਇਰ ਹੈ ਜਿਹਦੇ ਲਈ ਫਾਰਮ ਸੀਏਸੀ ਇਹਨਾਂ ਨੂੰ ਇਸ਼ੂ ਕਰਕੇ ਦੇਣੇ ਫਾਰਮ ਸੀ ਇਹਨਾਂ ਨੇ ਭਰਨਾ ਹੁੰਦਾ ਜਿਹਦੀ ਪ੍ਰੋਪਰ ਵੈਰੀਫਿਕੇਸ਼ਨ ਹੁੰਦੀ ਹੈ ਪੀਜੀ ਮਾਲਕ ਉਸ ਤੋਂ ਬਾਅਦ ਜਿਹੜੇ ਡੋਮੈਸਟਿਕ ਸਟੂਡੈਂਟ ਨੇ ਜੀ ਉਹ ਅਸੀਂ ਇਹਨਾਂ ਨੂੰ ਇਹਨਾਂ ਨੇ ਫਾਈਲ ਦਿਗਾਈਆਂ ਹੋਈਆਂ ਜਿਹੜੇ ਕੇਅਰ ਟੇਕਰ ਨੇ ਤੇ ਜਿਹ ਉਹ ਸਾਡੇ ਕੋਲ ਜਿਹੜਾ ਹੈਗਾ ਉਹਨਾਂ ਦੇ ਰਿਕਾਰਡ ਜਿਹੜਾ ਹੈ ਉਹ ਸਮੇਂ ਸਮੇਂ ਤੇ ਪ੍ਰੋਡਿਊਸ ਕਰਦੇ ਰਹਿੰਦੇ ਚਾਹੀ ਉਹ ਬੱਚਾ ਜਿਹੜਾ ਹੈਗਾ 4 ਸਾਲ ਵਾਲੇ ਕੋਰਸ ਚ ਹੈ 5 ਸਾਲ ਵਾਲੇ ਕੋਰਸ ਚ ਹੈ ਜਾਂ ਫਿਰ ਜੇ ਇਸੇ ਏਰੀਆ ਦੇ ਵਿੱਚ ਹੀ ਉਹ ਪੀਜੀ ਚੇਂਜ ਕਰਦਾ ਤਾਂ ਵੀ ਉਹਦੀ ਇਨਫੋਰਮੇਸ਼ਨ ਦੇ ਨਾਲ ਉਹਨਾਂ ਲਈ ਜ਼ਰੂਰੀ ਸਰ ਲੋਗਟਿਕ ਮਸ਼ਹੂਰ ਔਰ ਬਦਨਾਮ ਨਹੀਂ ਹੈਗੇ ਇਸ ਇਲਾਕੇ ਦਾ ਜਿੱਥੇ ਕਿ ਦੇਵਵਾਰ ਔਰ ਠੰਡਾ ਗਰੀਜ ਵਾਲੇ ਮਾਮਲੇ ਉੱਪਰ ਉੱਪਰ ਕੇ ਸਾਹਮਣੇ ਆਉਂਦੇ ਹੈਗੇ ਔਰ ਇੱਕ ਸਰਵੇਸ ਵੀ ਕੀਤਾ ਸੀ ਸਾਡੀ ਮੀਡੀਆ ਟੀਮ ਨੇ ਕਿ ਜਿਹੜੇ ਲੋਕੀ ਆ ਕੇ ਬਾਹਰੋਂ ਇੱਥੇ ਬਸੇ ਹੋਏ ਹੈਗੇ ਆ ਹੁਣ ਕੌਣ ਚੋਰਾ ਕੌਣ ਸਾਧਾ ਕਿਸੇ ਮੂਤਰ ਤੇ ਲਿਖਿਆ ਨਹੀਂ ਹੈਗਾ ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਨਵੇਂ ਏਜੰਡੇ ਕੁਝ ਆਉਣ ਵਾਲੇ ਸਮੇਂ ਵਿੱਚ ਤੈਅ ਕੀਤੇ ਜਾਣਗੇ ਤੁਸੀਂ ਅਰਾਊਂਡ ਹੁਣ ਪਿਛਲੇ ਮਹੀਨਿਆਂ ਦੀ ਕਾਰਵਾਈ ਜਿਹੜੀ ਹੈਗੀ ਤੁਸੀਂ ਦੇਖੀ ਲਈ ਹੋਣੀ ਹੈ ਸਾਡੇ মিডিਆ ਦੇ ਵਿੱਚ ਕਪਫਰ ਨੇ ਤੇ ਬਾਈਟਸ ਵੀ ਆਉਂਦੀ ਰਹਿੰਦੀਆਂ ਅਸੀਂ ਜਿਹੜਾ ਦੇਵਪਾਰ ਦਾ ਖੰਡਾ ਉਹ ਤੇ ਪੁਰਜ਼ੋਰ ਜਿਹੜੀ ਹੈ ਅਸੀਂ ਦ੍ਰਿੜਤਾ ਨਾਲ ਜਿਹੜਾ ਕੰਮ ਕੀਤਾ ਉਹਦੇ ਵਿੱਚ ਰਿਜ਼ਲਟ ਵੀ ਸਾਹਮਣੇ ਆਇਆ ਤੁਹਾਡੇ ਸਾਹਮਣੇ ਅਸੀਂ ਕਾਫੀ ਮੋਡਿਊਲ ਤੇ ਬਸਤੀ ਤੇ ਇਹਦੇ ਤੇ ਬਹੁਤ ਹੱਦ ਤੱਕ ਜਿਹੜਾ ਹੈਗਾ ਸਾਡਾ ਹੁਣ ਜਿਹੜਾ ਹੈ ਕਾਬੂ ਹੈਗਾ ਤੇ ਇਸ ਤੋਂ ਇਲਾਵਾ ਜਿਹੜਾ ਆਪਣਾ ਬਾਹਰ ਤੋਂ ਬੰਦੇ ਆ ਕੇ ਜਿਹੜੇ ਰਹਿ ਰਹੇ ਆ ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਇੱਥੋਂ ਖਦੇੜ ਦਿੱਤਾ ਹੈ ਜਿਹੜਾ ਕੋਈ ਬੰਦਾ ਸਮੇਂ ਤੋਂ ਬਾਅਦ ਵੀ ਇੱਥੇ ਘੁੰਮਦਾ ਮਿਲ ਜਾਂਦਾ ਉਹਨੂੰ ਅਸੀਂ ਰਾਉਂਡ ਅਪ ਕਰਕੇ ਅਸੀਂ ਥਾਣੇ ਲੈ ਜਾਂਦੇ ਆ ਉਸ ਤੋਂ ਬਾਅਦ ਜੇ ਉਹ ਆਪਣੀ ਪਛਾਣ ਸਿੱਧ ਕਰ ਦਿੰਦਾ ਚਾਹੇ ਉਹ ਇੱਥੇ ਕੰਮ ਵਾਸਤੇ ਆਇਆ ਚਾਹੇ ਉਹ ਇੱਥੇ ਉਹਦਾ ਕੋਈ ਆਪਣਾ ਪੀਜੀ ਹੈ ਜੇ ਤੱਕ ਉਹ ਇਸ ਚੀਜ਼ ਸਿੱਧ ਨਹੀਂ ਕਰਦਾ ਉੱਤਕ ਅਸੀਂ ਉਹਨੂੰ ਛੱਡਦੇ ਨਹੀਂ ਤੇ ਜੇ ਉਹ ਨਹੀਂ ਸਦਕਰਪੰਦਾ ਸੀ 109000 ਰੁਪਏ ਦੀ ਸਦਕਰਪੀ ਉਹ ਤੱਕ ਸਰ ਇਹ ਕਾਗਰੀ ਕਰਕੇ ਏਰੀਆ ਕਾਫੀ ਵੱਡਾ ਹੈਗਾ ਕ੍ਰਾਈਮ ਵੀ ਕਾਫੀ ਜ਼ਿਆਦਾ ਹੈਗਾ ਲੇਕਿਨ ਮਿਹਰੂ ਪੁਲਿਸ ਚੌਕੀ ਜਿਹੜੀ ਹੈਗੀ ਹੈ ਮਲਾਜ਼ਮਾਂ ਦੀ ਗਿਣਤੀ ਬੜੀ ਘੱਟ ਹੈਗੀ ਇਸ ਨੂੰ ਲੈ ਕੇ ਕੁਝ ਕਰਨਾ ਤੁਹਾਡਾ ਕੀ ਲੱਗਦਾ ਕਿ ਤਿੰਨ ਚਾਰ ਮਲਾਜ਼ਮ ਜਿਹੜੇ ਇੰਨਾ ਏਰੀਆ ਸੰਭਾਲ ਸਕਦੇ ਹੈਗੇ ਕਾਫੀ ਦੇਖੋ ਜੀ ਮਲਾਜ਼ਮ ਜਿਹੜੇ ਚੌਕੀ ਦੇ ਨੇ ਉਹ ਨੌਮਸ ਦੇ ਅਨੁਸਾਰ ਹੀ ਅਸੀਂ ਜਿਹੜੇ ਲਗਾਉਂਦੇ ਆ ਉਸ ਤੋਂ ਬਾਅਦ ਸਾਡੇ ਜਿਹੜੇ ਪੁਲਿਸ ਸਟੇਸ਼ਨ ਅਸਤਨਾਮਪੁਰਾ ਉੱਥੋਂ ਅਸੀਂ ਰੀਇਨਫੋਰਸ ਕਰੀਦਾ ਉਸ ਤੋਂ ਇਲਾਵਾ ਸਾਡੇ ਕੋਲ ਆਰਪੀ ਟੀਮਸ ਹੈਗੀਆਂ ਸਮੇਂ-ਸਮੇਂ 'ਤੇ ਸਾਨੂੰ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਫੋਰਸ ਵੀ ਮੁਹੱਈਆ ਕਰਾਈ ਜਾਂਦੀ ਹੈ ਐਡੀਸ਼ਨਲ ਜਿਨ੍ਹਾਂ ਦਾ ਯੂਜ਼ ਕਰਕੇ ਅਸੀਂ ਜਿਹੜਾ ਹੈ ਸਪੈਸ਼ਲ ਆਪਰੇਸ਼ਨ ਦੇ ਅੰਦਰ ਚਲਾਉਂਦੇ ਰਹੇ ਗੱਲ ਬਕਣੀ ਧੰਨਵਾਦ